ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਗੀ ਸੁਖਵਿੰਦਰ ਸਿੰਘ, Hazoori Ragi ਸ੍ਰੀ Darbar Sahib. ਸਾਧ ਸੰਗਤ ਜੀ, ਪਿਛਲੇ 2-3 ਹਫ਼ਤਿਆਂ ਤੋਂ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਾਇਬ ਕਰ ਦਿੱਤੇ ਸੀ, ਉਹਨਾਂ ਦੇ ਸਬੰਧ ਦੇ ਵਿੱਚ ਆਪਾਂ ਖਬਰਾਂ ਪੜ੍ਹਦੇ ਹਾਂ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਬੁਖਲਾਹਟ ਦੇ ਵਿੱਚ ਆ ਗਈ ਆ ਭਈ ਉਹਨਾਂ ਕੋਲ ਹੋਰ ਤਾਂ ਕੋਈ ਜਰੀਆ ਨਹੀਂ ਰਹਿ ਗਿਆ ਜਵਾਬ ਦੇਣ ਦਾ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੁਣ ਵਰਤ ਰਹੇ ਆ। ਜੇ ਤੇ ਅਕਾਲ ਤਖਤ ਸਾਹਿਬ ਉਹਨਾਂ ਦੀ ਗੱਲ ਮੰਨਦਾ ਵਾ ਤੇ ਉਹ ਉੱਥੋਂ ਫਰਮਾਨ ਜਾਰੀ ਕਰਵਾ ਦਿੰਦੇ ਆ, ਜੇ ਨਹੀਂ ਮੰਨਦਾ, ਜਿਸ ਤਰ੍ਹਾਂ ਦਸੰਬਰ 2 ਦਾ ਹੁਕਮਨਾਮਾ ਉੱਥੋਂ ਜਾਰੀ ਹੋਇਆ ਸੀ, ਫਿਰ ਕੀ ਕਰਦੇ ਆ ਵੀ ਉਹ ਇਹਨਾਂ ਦੇ ਹੱਕ ਦੇ ਵਿੱਚ ਨਹੀਂਗਾ, ਤੇ ਬਾਹਰ ਜਾ ਕੇ ਆਂਹਦੇ ਆ ਵੀ ਉਹ ਅਸੀਂ ਤੇ ਉੱਥੇ ਐਵੇਂ ਗਲਤੀ ਮੰਨ ਆਏ, ਉਹ ਫਿਰ ਉਹਨਾਂ ਜਥੇਦਾਰਾਂ ਨੂੰ ਹਟਾ ਦਿੱਤਾ ਜਾਂਦਾ ਵਾ, ਕਿਉਂਕਿ ਉਹ ਇਹਨਾਂ ਦੇ ਕੰਮ ਦੇ ਨਹੀਂ ਸੀ। ਤੇ ਹੁਣ ਇਹਨਾਂ ਨੂੰ ਕੰਮ ਦਾ ਬੰਦਾ ਮਿਲਿਆ ਵਾ, ਉਹ ਇਹਨਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਐਕਟਿੰਗ ਜਥੇਦਾਰ ਬਣਾ ਕੇ ਲਾ ਦਿੱਤਾ, ਇਹਨਾਂ ਦਾ ਜਥੇਦਾਰ ਹੈ ਉਹ। ਤੇ ਉਹਦੇ ਕੋਲੋਂ ਹੁਣ ਇਹ ਉਹਦੇ ਰਾਹੀਂ ਆਪਣਾ ਬਚਾਅ ਕਰ ਰਹੇ ਆ, ਪਰ ਸੰਗਤਾਂ ਸੁਚੇਤ ਹੋ ਗਈਆਂ ਵਾ। ਉਸ ਜਥੇਦਾਰ ਨੂੰ ਹਾਲੀ ਸੰਗਤ ਵੱਲੋਂ ਪੂਰੀ ਪ੍ਰਵਾਨਗੀ ਨਹੀਂ ਮਿਲੀ। ਮੈਂ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਭਈ ਇਹ ਜੋ ਤੁਸੀਂ ਕਰ ਰਹੇ ਜੋ, ਇਹ ਇਤਿਹਾਸ ਬਣ ਡਿਆ ਵਾ, ਇਹ ਮਿਟਣਾ ਨਹੀਂਗਾ ਤੇ ਇਤਿਹਾਸ ਦੇ ਵਿੱਚ ਤੁਹਾਡਾ ਨਾਮ ਹੀ ਸ਼ਾਮਲ ਹੋਊਗਾ, ਜਿਸ ਤਰ੍ਹਾਂ ਪਿਛਲੇ ਜਥੇਦਾਰ ਦਾ ਵੀ ਸ਼ਾਮਲ ਹੋ ਗਿਆ ਵਾ। ਮੈਂ ਆਪ ਜੀ ਦਾ ਧਿਆਨ ਇਧਰਲੇ ਬੰਨੇ ਦਿਵਾਉਣ ਲੱਗਾ ਵਾਂ। ਕਦੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾ ਚਾਂਸ ਆ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ ਸਕੱਤਰੇਤ ਦੇ ਵਿੱਚ ਮੁੱਖ ਮੰਤਰੀ ਨੂੰ ਤਲਬ ਕੀਤਾ ਜਾਂਦਾ। ਬਿਲਕੁਲ ਗਲਤ ਫੈਸਲਾ ਕੀਤਾ ਤੁਸੀਂ। ਸਾਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਪਈ ਆ। ਜੇ ਕੰਮ ਕਰਨਾ ਵਾ ਤੇ ਧਰਮ ਪ੍ਰਚਾਰ ਦਾ ਕਰੋ। ਮੈਂ ਤੁਹਾਨੂੰ ਦੱਸਦਾ ਵਾਂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਪ੍ਰਚਾਰਕਾਂ ਨੂੰ ਇੰਨਾ ਪਿਆਰ ਕਰਦੇ ਸੀ। ਭਾਈ ਗੋਪਾਲਾ ਜੀ, ਉਹਨਾਂ ਨੂੰ ਆਖਿਆ ਪਾਠ ਸੁਣਾਓ ਜਪਜੀ ਸਾਹਿਬ ਦਾ, ਉਹਨਾਂ ਸੁਣਾਇਆ, ਸ਼ੁੱਧ ਪਾਠ ਕੀਤਾ। ਉਹਨਾਂ ਨੂੰ ਇੱਕ ਘੋੜਾ 1.25 ਲੱਖ ਦਾ, ਕਾਠੀ ਉਹਨਾਂ ਨੂੰ ਦਿੱਤੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪ੍ਰਚਾਰਕਾਂ ਨੂੰ, ਭਾਈ ਮਰਦਾਨਾ ਜੀ ਨੂੰ ਕਿਹਾ, ਜਿੱਥੇ ਤੇਰਾ ਵਾਸਾ ਉੱਥੇ ਸਾਡਾ ਵਾਸਾ। ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਉਹ ਕੀਰਤਨੀਆ ਸੀ, ਉਹਨੇ ਬੜੇ ਤਗੜੇ ਮਾਅਰਕੇ ਮਾਰੇ ਆ।
ਮਹਾਰਾਜਾ ਰਣਜੀਤ ਸਿੰਘ ਜੀ ਭਾਈ ਮਨਸਾ ਸਿੰਘ ਰਾਗੀ ਨੂੰ ਘਰ ਮਿਲਣ ਆਏ ਸੀਗੇ। ਇੰਨਾ ਪ੍ਰਚਾਰਕਾਂ ਦਾ ਸਤਿਕਾਰ ਸੀਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪ੍ਰਚਾਰ ਕਰ ਰਹੀ ਆ, ਉਹ ਅੱਜ ਜੋ ਮੈਂ ਤੁਹਾਨੂੰ ਦੱਸ ਰਿਹਾ ਵਾਂ, ਇਹ ਹੁਕਮਨਾਮਾ ਜਾਰੀ ਕਰਿਓ। ਇਹ ਸੰਗਤਾਂ ਨੂੰ ਪਤਾ ਨਹੀਂਗਾ ਜੋ ਮੈਂ ਅੱਜ ਖੁਲਾਸੇ ਕਰਨ ਲੱਗਾ ਵਾਂ। RSS ਉਹ ਵੀ ਇੱਕ ਹਿੰਦੂ ਜਥੇਬੰਦੀ ਆ, ਉਹਨਾਂ ਆਪਣੇ ਪ੍ਰਚਾਰਕਾਂ ਨੂੰ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਤੱਕ ਬਣਾ ਦਿੱਤਾ ਵਾ। ਈਸਾਈ ਧਰਮ ਦੇ ਲੋਕ ਉਹ ਆਪਣੇ ਪ੍ਰਚਾਰਕਾਂ ਨੂੰ ਇੰਨੇ ਸਾਧਨ ਮੁਹੱਈਆ ਕੀਤੇ ਆ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ, ਤੇ ਤੁਹਾਡੇ ਸਿੱਖ ਈਸਾਈ ਬਣਦੇ ਜਾਣ ਡਏ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕੰਮ ਆ? ਇਹ ਆਪਣੇ ਪ੍ਰਚਾਰਕਾਂ ਨੂੰ ਅੱਜ ਰਾਗੀ ਜਥੇ ਦੀ ਡਿਊਟੀ ਕਿਤੇ ਵਿਦੇਸ਼ ਦੇ ਵਿੱਚ ਲਾਉਣੀ ਹੋਵੇ ਨਾ, ਰਾਗੀ ਜਥੇ ਨੇ ਵਿਦੇਸ਼ ਜਾਣਾ ਹੋਵੇ, ਇਹ ਪਹਿਲੋਂ ਰਾਗੀ ਜਥੇ ਕੋਲੋਂ 90,000 ਰੁਪਈਆ 3 ਮਹੀਨਿਆਂ ਦਾ, ਤਿੰਨ ਬੰਦੇ 30-30 ਹਜ਼ਾਰ, 90,000 ਰੁਪਈਆ ਪਹਿਲੋਂ ਕਹਿੰਦੇ ਸਾਨੂੰ ਦਿਓ, ਫਿਰ ਉਹਨਾਂ ਦੀ ਛੁੱਟੀ ਪਾਸ ਕਰਦੇ ਆ। ਇਹ ਛੁੱਟੀ ਕੀ ਕਰਦੇ ਆ? ਬਿਨਾਂ ਤਨਖਾਹ ਤੋਂ ਛੁੱਟੀ, 3 ਮਹੀਨਿਆਂ ਦੀ, ਫਿਰ ਤਨਖਾਹ ਵੀ ਨਹੀਂ ਦੇਣੀ। 90,000 ਉਹ ਜਮ੍ਹਾਂ ਕਰਵਾ ਲਿਆ, 3 ਮਹੀਨਿਆਂ ਦੀ ਤਨਖਾਹ ਨਹੀਂ ਦੇਣੀ, 90,000 ਉਹ ਬਣ ਗਿਆ। ਜੇ 30-30 ਹਜ਼ਾਰ ਵੀ ਲਾਈਏ, ਤਨਖਾਹਾਂ ਜ਼ਿਆਦੀਆਂ ਵੀ ਆ ਰਾਗੀਆਂ ਦੀਆਂ। 1,80,000 ਰੁਪਈਆ ਪਹਿਲਾਂ ਰਾਗੀ ਨੇ ਇਹਨਾਂ ਦਾ ਢਿੱਡ ਭਰਨਾ ਵਾ, ਜਜੀਆ ਦੇਣਾ ਇਹਨਾਂ ਨੂੰ, ਤੇ ਫੇਰ ਪ੍ਰਚਾਰ ਕਰਨ ਵਾਸਤੇ ਉਹਨਾਂ ਵਿਦੇਸ਼ ਜਾਣਾ ਵਾ। ਤੇ ਵਿਦੇਸ਼ਾਂ ਵਾਲੇ ਯੂਕੇ ਚੱਲ ਜਾਓ, ਯੂਕੇ ਵਾਲੇ ਗੁਰਦੁਆਰਿਆਂ ਨੇ ਉਹਨਾਂ ਦੀ, ਮੈਂ ਕੀ ਕਹਿ ਦਿਆਂ ਤੁਹਾਨੂੰ, ਉਹ ਕੀ ਕਰਦੇ ਰਾਗੀਆਂ ਨੂੰ ਜਿਹੜੇ ਪੈਸੇ ਮਿਲਦੇ ਆ ਨਾ, ਜਿਹੜੇ ਸੰਗਤ ਦਿੰਦੀ ਆ, ਉਹ ਟੋਕਰੀ ਰੱਖੀ ਹੁੰਦੀ ਆ, ਤੇ ਜਦੋਂ ਸਮਾਪਤੀ ਹੋ ਜਾਂਦੀ ਆ, ਉਹ ਪੈਸੇ ਚੁੱਕ ਕੇ ਤੇ ਗੋਲਕ ਦੇ ਵਿੱਚ ਪਾਏ ਜਾਂਦੇ ਆ। ਇਹ ਉਹਨਾਂ ਨੂੰ ਰਾਗੀ ਸਾਡੇ ਪ੍ਰਚਾਰਕਾਂ ਦੀ ਜਿਹੜੀ ਜੋ ਕੁਝ ਸੰਗਤ ਵੱਲੋਂ ਭੇਟਾ ਮਿਲਦੀ ਆ, ਉਹ ਖਾ ਜਾਂਦੇ ਆ, ਇੱਧਰ ਇਹ ਖਾਈ ਜਾਂਦੇ ਆ। ਇਹ ਸਾਡਾ ਪ੍ਰਚਾਰ ਸਿੱਖੀ ਦਾ ਹੋ ਰਿਹਾ। ਜੇ ਕੰਮ ਕਰਨਾ ਤੇ ਇੱਥੇ ਰੋਕ ਲਾਓ। ਇਹ ਕੋਈ ਕੰਮ ਨਹੀਂ ਤੁਸੀਂ ਕੀਤਾ ਭਈ ਪੰਜਾਬ ਦੇ ਮੁੱਖ ਮੰਤਰੀ ਨੂੰ ਉੱਥੇ ਤਲਬ ਕਰ ਲਓ ਉੱਥੇ ਸਕੱਤਰੇਤ ਦੇ ਵਿੱਚ। ਇਹ ਤੁਸੀਂ ਤਖਤਾਂ ਦੀ ਮਰਯਾਦਾ ਦੀਆਂ ਧੱਜੀਆਂ ਉਡਾ ਰਹੇ ਜੋ।
ਜੇ ਇਹ ਕੰਮ ਕਰਨਾ ਤੇ ਇਹ ਕੰਮ ਕਰੋ। ਇਹ ਜਿਹੜਾ ਤੁਸੀਂ ਫੈਸਲਾ ਲਿਆ ਵਾ, ਇਹਨੂੰ ਵਾਪਸ ਲਓ। ਸਾਰੀ ਸੰਗਤ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਾਹਾਕਾਰ ਮੱਚੀ ਪਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਕੰਮ ਕਰਨਾ ਕੋਈ ਚੱਜ ਦਾ ਕੰਮ ਕਰੋ। ਜੇ 16 ਬੰਦਿਆਂ ਤੇ ਪਰਚਾ ਹੋਇਆ ਵਾ ਤੇ ਉਹਦਾ ਸਹਿਯੋਗ ਦਿਓ, ਨਾ ਕਿ ਤੁਸੀਂ ਉਹਨਾਂ ਨੂੰ, ਸਿੱਟ ਨੂੰ ਕੋਈ ਸਹਿਯੋਗ ਦੇਣ ਦੀ ਬਜਾਏ ਤੁਸੀਂ ਕਹਿ ਰਹੇ ਜੋ ਅਸੀਂ ਨਹੀਂ ਸਹਿਯੋਗ ਦੇਣਾ। ਇਹ ਤੋਂ ਪਤਾ ਲੱਗਦਾ ਵਾ, ਸਾਰੀ ਸੰਗਤ ਨੂੰ ਇਹ ਤੋਂ ਪਤਾ ਲੱਗਦਾ ਵਾ ਵੀ ਦਾਲ ਦੇ ਵਿੱਚ ਕੁਝ ਕਾਲਾ ਵਾ। ਉਹਨਾਂ ਦਾ ਸਹਿਯੋਗ ਦਿਓ, ਸਾਰਾ ਨਿਤਾਰਾ ਨਿਕਲ ਜੂਗਾ। ਬਾਕੀ ਉਸ ਪ੍ਰਮਾਤਮਾ ਨੂੰ ਪਤਾ ਵਾ, ਉਹਨਾਂ 16 ਬੰਦਿਆਂ ਦੇ ਵਿੱਚੋਂ ਤਿਆਰ ਹੋਏ ਬੈਠੇ ਆ, ਉਹ ਆਂਹਦੇ ਅਸੀਂ ਰਿਕਾਰਡ ਮੁਹੱਈਆ ਕਰਾਉਨੇ ਆ, ਉਹ ਵੀ ਨਾਲ ਨਾਲ ਚੱਲ ਰਿਹਾ ਵਾ ਤੇ ਨਾਲ ਨਾਲ ਇਹ ਕੀ ਕਰ ਰਹੇ ਆ, ਅਕਾਲ ਤਖਤ ਸਾਹਿਬ ਨੂੰ ਵਰਤ ਰਹੇ ਆ। ਪਰ ਇਹ ਸੰਗਤਾਂ ਬਹੁਤ ਸੁਚੇਤ ਹੋ ਗਈਆਂ ਵਾ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਹ ਜਿਹੜੇ ਕੰਮ ਮੈਂ ਆਖੇ ਆ ਉਹ ਕੰਮ ਕਰਾਓ ਧਰਮ ਪ੍ਰਚਾਰ ਵਾਲੇ। ਇਹਨਾਂ ਦੇ ਜਜੀਏ ਬੰਦ ਕਰਾਓ। ਇਹਨਾਂ ਨੂੰ ਆਦਤਾਂ ਪੈ ਗਈਆਂ ਗੋਲਕ ਖਾਣ ਦੀਆਂ। ਇਹਨਾਂ ਦੇ ਲੋਕ ਜਿਹੜੇ ਮੈਂਬਰ ਆ, ਖਾਂਦੇ ਗੋਲਕਾਂ ਦੇ ਵਿੱਚੋਂ ਆ ਤੇ ਬੋਲੀ ਇੱਕ ਟੱਬਰ ਦੀ ਬੋਲਦੇ ਆ। ਇੱਧਰ ਧਿਆਨ ਦਿਓ, ਮਰਦਾਂ ਵਾਲੇ ਕੰਮ ਕਰੋ ਜੇ ਕਰਨੇ ਆ ਤੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।